ਜੇਕਰ ਗੱਲ ਕਰੀਏ, ਬਾਕਰਪੁਰ ਦਰਬਾਰ ਦੇ ਵਿੱਚ ਕਾਫੀ ਸੰਗਤ ਪਾਈ ਜਾਂਦੀ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਸਲਾਮ ਕਰਕੇ ਜਾਂਦੀਆਂ ਨੇ। ਸੰਗਤਾਂ ਦੁਆਰਾ ਸਾਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਸਾਨੂੰ ਆਹ ਚੀਜ਼ ਮਿਲੀ ਹੈ, ਇਹ ਚੀਜ਼ ਮਿਲੀ ਹੈ। ਕਿਹਾ ਜਾਂਦਾ ਹੈ ਕਿ ਜੋ ਵੀ ਇੱਥੇ ਆ ਕੇ ਸੱਚੇ ਦਿਲੋਂ ਸਲਾਮ ਕਰਦਾ ਹੈ ਜਾਂ ਕੋਈ ਵੀ ਚੀਜ਼ ਮੰਗਦਾ ਹੈ, ਉਸ ਨੂੰ ਜ਼ਰੂਰ ਮਿਲਦੀ ਹੈ। ਇੱਥੋਂ ਦੇ ਜੋ ਮੁੱਖ ਸੇਵਾਦਾਰ ਸਾਈਂ ਸੁਰਿੰਦਰ ਸ਼ਾਹ ਜੀ ਇੱਥੇ ਸੇਵਾ ਦਾ ਫਰਜ਼ ਨਿਭਾ ਰਹੇ ਹੈ। ਸੁਰਿੰਦਰ ਸਾਈਂ ਜੀ ਦੇ ਮੁਰੀਦਾਂ ਨਾਲ ਜੋ ਵੀ ਕਿੱਸੇ ਹੋਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਉਹਨਾਂ ਨੇ ਇਹ ਕਿੱਸਾ ਸਾਡੇ ਨਾਲ ਇੰਸਟਾਗ੍ਰਾਮ ਤੇ ਸਾਂਝਾ ਕੀਤਾ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਸੁਰਿੰਦਰ ਸਾਈਂ ਜੀ ਦੇ ਗੁਰੂ ਬਾਰੇ। ਜੋ ਫੋਟੋ ਤੁਸੀਂ ਵੀਡੀਓ ਸਕਰੀਨ ਤੇ ਵੇਖ ਰਹੇ ਹੋ, ਇਹ ਫੋਟੋ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਕਿਹਾ ਜਾ ਰਿਹਾ ਹੈ, ਇਹ ਫੋਟੋ ਸੁਰਿੰਦਰ ਸਾਈਂ ਜੀ ਦੇ ਗੁਰੂ ਦੀ ਹੈ, ਜਿਨ੍ਹਾਂ ਤੋਂ ਉਹਨਾਂ ਨੇ ਬਹੁਤ ਗੁਣ ਹਾਸਲ ਕੀਤੇ। ਉਹਨਾਂ ਦਾ ਨਾਂ ਗੁਰੂ ਰਾਣਾ ਕੰਵਲਪਾਲ ਜੀ ਸ਼ਮਗੋਲੀ ਵਾਲੇ ਦੱਸਿਆ ਜਾ ਰਿਹਾ ਹੈ, ਪਰ ਹਜੇ ਤੱਕ ਇਹ ਬਿਲਕੁਲ ਕਲੀਅਰ ਨਹੀਂ ਹੋ ਸਕਿਆ ਕਿ ਇਹੀ ਇਹਨਾਂ ਦੇ ਮੁਰਸ਼ਿਦ ਨੇ। ਕੋਈ ਕੀ ਕਹਿੰਦਾ ਹੈ, ਕੋਈ ਕੀ ਕਹਿੰਦਾ ਹੈ। ਜੇਕਰ ਕਿਸੇ ਨੂੰ ਵੀ ਸੱਚ ਪਤਾ ਹੈ, ਕਮੈਂਟਸ 'ਚ ਜ਼ਰੂਰ ਦੱਸਿਓ, ਤਾਂ ਜੋ ਹੋਰ ਲੋਕ ਨੂੰ ਅਸੀਂ ਸੱਚ ਦੱਸ ਸਕੀਏ, ਜਾਂ ਸਾਨੂੰ ਇੰਸਟਾਗ੍ਰਾਮ ਤੇ DM ਕਰਕੇ ਦੱਸ ਸਕਦੇ ਹੋ, ਤਾਂ ਕਿ ਅਸਲ ਸੱਚ ਕੀ ਹੈ, ਉਹ ਆਪਾਂ ਹਰ ਇੱਕ ਬੰਦੇ ਤੱਕ ਪਹੁੰਚਾ ਸਕੀਏ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।